ਇਹ ਰਾਤੀ ਇੱਕ ਸਵਾ ਇੱਕ ਵਜੇ ਦੀ ਗੱਲ ਹੈ ਜੀ। ਅਸੀਂ ਸਾਢੇ ਬਾਰਾਂ ਸਵਾ ਬਾਰਾਂ ਸੁੱਤੇ ਹਾਂ ਤੇ ਗਹਿਰੀ ਨੀਂਦ 'ਚ ਗਏ ਸੀ। ਇੱਕਦਮ ਮੇਰਾ ਬੇਟਾ ਉੱਠਿਆ, ਕਹਿੰਦਾ ਮੈਂ ਬਾਥਰੂਮ ਜਾਣਾ ਮੈਂ ਪਾਪਾ, ਮੈਂ ਬਾਥਰੂਮ ਕਰਾ ਲਿਆ। ਉਹਨੂੰ ਬਾਥਰੂਮ ਕਰਾਉਣ ਉੱਠਿਆ ਮੈਂ ਤੇ ਇੱਕਦਮ ਮੈਨੂੰ ਕਮਰੇ 'ਚ ਲਾਟ ਨਜ਼ਰ ਆਈ, ਇੱਕਦਮ ਤੇਜ਼ ਰੋਸ਼ਨੀ ਨਜ਼ਰ ਆਈ ਕਮਰੇ ਵਿੱਚ। ਤੇ ਮੈਨੂੰ ਲੱਗਾ ਕੋਈ ਲਾਈਟ ਜਗਦੀ ਜਗਦੀ ਵੀ ਕਮਰੇ 'ਚ। ਮੈਂ ਦੇਖਣ ਸੇ ਉੱਠਿਆ ਵਾਂ, ਇੱਕਦਮ ਦੇਖਿਆ ਤੇ ਅੱਗ ਦੇ ਭਾਂਬੜ, ਅੱਗ ਅੱਗ ਮੈਂ ਸਟਾਰਟ ਹੁੰਦੇ ਹੁੰਦੇ ਇੱਕਦਮ ਹੀ ਭਾਂਬੜ ਵੱਧਦਾ ਜਾਣਾ ਸ਼ੁਰੂ ਹੋਇਆ। ਮੈਂ ਆਪਣੇ ਆਪ ਬੁਝਾਉਣ ਦੀ ਕੋਸ਼ਿਸ਼ ਕੀਤੀ ਪਾਣੀ ਪਾ ਕੇ, ਪਰ ਕੋਈ ਫਾਇਦਾ ਨਹੀਂ ਅੱਗ ਬੁਝਾਉਣ ਦਾ। ਅੱਗ ਬਹੁਤ ਜ਼ਿਆਦਾ ਤੇਜ਼ ਹੋ ਗਈ। ਜਿੰਨੇ ਦਿਨ ਫਾਇਰ ਬ੍ਰਿਗੇਡ ਵਾਲੇ ਆਏ, ਉਦੋਂ ਤੱਕ ਅੱਧੇ ਤੋਂ ਜ਼ਿਆਦਾ ਸੜ ਕੇ ਸੁਆਹ ਹੋ ਗਿਆ ਸੀ ਘਰ। ਵੀ ਲੰਮ- ਮੈਂ ਟੇਲਰ ਦਾ ਕੰਮ ਹੈ ਜੀ, ਲੇਡੀਜ਼।
ਕੀ ਚੀਜ਼ ਦਾ ਕੰਮ ਕਰਦੇ ਹੋ? ਹੂੰ, ਕਿੰਨਾ ਨੁਕਸਾਨ ਹੋਇਆ?
ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਏ ਨੁਕਸਾਨ ਮੇਰਾ ਹੋਇਆ ਵਾ ਨੋਰਮਲ।
ਕਿੱਦਾਂ ਤੁਹਾਡੇ ਕੋਲ ਕੱਪੜੇ ਆਏ ਸੀ ਸਵਾਉਣੇ, ਉਹ ਵੀ ਸਾਰੇ ਸੜ
ਹਾਂਜੀ ਜੀ, ਵਿਆਹ ਸ਼ਾਦੀ ਦੇ ਕੱਪੜੇ ਸਾਰੇ ਸੜ ਗਏ ਨੇ, ਸਾਰੇ ਸੜ ਕੇ ਸੁਆਹ ਹੋ ਗਏ ਨੇ। ਕਾਫੀ ਲੋਕਾਂ ਦੇ ਪਹਿਲੇ ਵੀ ਕੱਪੜੇ ਮੇਰੇ ਕੋਲ ਪਏ ਸੀ ਕਾਫੀ, ਉਹ ਵੀ ਸੜ ਕੇ ਸਾਰੇ ਸੁਆਹ ਹੋ ਗਏ ਨੇ। ਮੇਰਾ ਆਪਣਾ ਵੀ ਸਾਰਾ ਮਟੀਰੀਅਲ ਸਾਰਾ ਖਰਾਬ ਹੋ ਗਿਆ, ਵੀ ਛੱਤ ਸਾਰੀ ਖਰਾਬ ਹੋ ਗਈ ਹੈ। ਬਾਲੇ ਛੱਤ ਸਾਰੀ ਡਿੱਗ ਥੱਲੇ ਡਿੱਗ ਡਿੱਗ ਪਈ ਸਾਰੀ ਛੱਤ। ਜਿੰਨਾ ਵੀ ਮੇਰਾ ਵੱਧ ਤੋਂ ਕਰ ਕਰਾ ਕੇ ਮੇਰਾ ਜਿੰਨਾ ਵੱਧ ਤੋਂ ਨੁਕਸਾਨ ਹੋਇਆ ਵਾ।
ਤੁਹਾਨੂੰ ਲੱਗਦਾ ਨਹੀਂ ਰਾਤੀ ਨਾ ਜਾਗ ਹੁੰਦੀ ਤੇ ਜ਼ਿਆਦਾ ਨੁਕਸਾਨ ਹੋ ਸਕਦਾ?
ਹਾਂ, ਜੇ ਮੈਨੂੰ ਜਾਗ ਨਾ ਆਉਂਦੇ ਫਿਰ ਹਜ਼ਾਰ ਨੁਕਸਾਨ, ਸਾਡੀ ਜਾਨ ਵੀ ਜਾ ਸਕਦੀ ਸੀ। ਜੇ ਅਸੀਂ ਨਾ ਉੱਠਦੇ ਰਾਤੀ ਦੇ। ਸਾਡੇ ਬੇਟੇ ਨੇ ਸਾਨੂੰ ਉਠਾਇਆ, ਸਾਨੂੰ ਬਚਾਉਣ ਵਾਲਾ ਸੀ ਤੇ ਮਹਾਰਾਜ ਮਹਾਰਾਜ ਬਚਾਉਣ ਵਾਲਾ।
ਕੀ ਮੰਗ ਕਰਦੇ?
ਜੋ ਵੀ ਤੁਸੀਂ ਕਰ ਸਕਦੇ ਸਾਡੇ ਵਾਸਤੇ ਕੋਈ, ਜੋ ਤੁਹਾਡੀ ਸੇਵਾ ਦੀ ਕਰ ਸਕਦੇ ਸਾਡੇ ਵੱਲੋਂ ਬੇਨਤੀ ਬਸ ਹੱਥ ਜੋੜ ਕੇ।
ਤੁਸੀਂ ਉਹੋ ਹੀ ਕਮਾਉਂਦੇ ਸੀ, ਉਹੋ ਹੀ ਖਾਂਦੇ ਸੀਗੇ?
ਹਾਂਜੀ, ਮੈਂ ਪ੍ਰਾਈਵੇਟ ਜੋਬ ਕਰਦਾ ਆਪਣੀ, ਉਹ ਮੈਂ ਇਕੱਲਾ ਹੀ ਘਰ 'ਚ ਕਮਾਉਣ ਵਾਲਾ ਵਾਂ। ਤਿੰਨ ਬੱਚੇ ਮੇਰੇ ਤੇ ਮੈਂ ਇਕੱਲਾ ਘਰ 'ਚ ਕਮਾਉਣ ਵਾਲਾ ਵਾਂ।
ਠੀਕ ਹੈ।
ਸਿਰਫ ਵਿਆਹ ਸ਼ਾਦੀ ਮੇਰਾ ਕੰਮ ਹੁੰਦਾ ਵਾ, ਅੱਗੇ ਪਿੱਛੇ ਮੇਰਾ ਕੰਮ ਸਲੋ ਹੁੰਦਾ ਬਹੁਤ।